ਗ੍ਰਾਮ ਸਭਾ ਇੰਦਰਪੁਰਾ, ਬੜੀ ਖੁਸ਼ੀ ਦੀ ਗੱਲ ਹੈ ਵੀ ਪਹਿਲਾਂ ਵੀ ਮੇਰਾ ਖਿਆਲ ਕਦੇ ਨਾ ਕਦੇ ਹੋਈ ਹੋਣੀ ਗ੍ਰਾਮ ਸਭਾ ਦੀ ਮੀਟਿੰਗ। ਚਲੋ ਨਹੀਂ ਹੋਈ ਤਾਂ ਕਾਗਜ਼ਾਂ ਪੱਤਰੀ ਮੇਰਾ ਖਿਆਲ ਜ਼ਰੂਰ ਹੁੰਦੀ ਹੈ। ਇੱਕ ਹਾੜੀ ਤੇ ਸਾਉਣੀ ਦੀ ਮੀਟਿੰਗ, ਜੇ ਕੋਈ ਸਪੈਸ਼ਲ ਲੋੜ ਪਵੇ ਤਾਂ ਸਪੈਸ਼ਲ ਵੀ ਸਰਪੰਚ ਸਾਹਿਬ ਪੰਚਾਇਤ ਪਿੰਡ ਦਾ ਇਕੱਠ ਕਰਕੇ ਲੋਕਾਂ ਦੀ ਸਲਾਹ ਮਸ਼ਵਰਾ ਲੈ ਕੇ ਆਪਣੇ ਕੰਮ ਨੂੰ ਸੁਚਾਰੂ ਢੰਗ ਲਈ ਚਲਾ ਸਕਦੀ ਹੈ। ਤੋਂ ਅੱਜ ਨਵੀਂ ਚੁਣੀ ਪੰਚਾਇਤ ਦੀ ਪਲੇਠੀ ਗ੍ਰਾਮ ਸਭਾ ਆਪਾਂ ਕਰਨ ਜਾ ਰਹੇ ਹਾਂ। ਗ੍ਰਾਮ ਸਭਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗਾ ਵੀ ਜਿਹੜੀ ਪੰਚਾਇਤ ਤੁਸੀਂ ਬਣਾਈ ਆ, ਆਪਾਂ ਸਰਲ ਤੇ ਸੌਖੀ ਤੇ ਪੇਂਡੂ ਭਾਸ਼ਾ 'ਚ ਗੱਲ ਕਰਦੇ ਹਾਂ, ਜਿਹੜੀ ਤੁਹਾਡੇ ਵੀ ਸਮਝ ਆ ਜਾਏ ਤੇ ਸਾਨੂੰ ਵੀ ਦੱਸਣੀ ਸੌਖੀ ਰਹੇ। ਜੇ ਆਪਾਂ ਕਾਗਜ਼ੀ ਪੱਤਰੀ ਬੋਲਣ ਲੱਗ ਜਾਈਏ, ਕਈ ਗੱਲਾਂ ਸਾਡੇ ਪੱਲੇ ਨਹੀਂ ਪੈਂਦੀਆਂ, ਇਸ ਲਈ ਆਪਾਂ ਪੇਂਡੂ ਮਾਹੌਲ ਨਾਲ ਹੀ ਗੱਲ ਕਰਦੇ ਹਾਂ। ਵੀ ਜਦੋਂ ਇੱਕ ਕਹਾਵਤ ਹੈ ਵੀ ਬਹੁਤਿਆਂ ਬੰਦਿਆਂ 'ਚ ਢੱਡ ਨਹੀਂ ਵੱਜਦੀ। ਤੁਸੀਂ ਪਿੰਡ ਦੇ ਕੰਮ ਕਰਨ ਲਈ ਡਿਸੀਜਨ ਮੇਕਰ ਤੁਸੀਂ ਆਪਣੇ ਬਣਾਏ ਹੈ, ਪੰਚਾਇਤ ਚੁਣ ਕੇ ਭੇਜੀ ਹੈ ਵੀ ਸਾਡੀ ਅਗਵਾਈ ਸਰਕਾਰ ਦੇ ਤੇ ਪਿੰਡ ਦੇ ਲੋਕਾਂ ਦੇ ਵਿੱਚ ਸਾਡੀ ਬਿਹਤਰੀ ਲਈ ਆਹ ਬੰਦੇ ਚੁਣ ਕੇ ਅਸੀਂ ਭੇਜੇ ਆ, ਇਹ ਕੰਮ ਕਰਨਗੇ। ਤੁਸੀਂ ਇਹਨਾਂ ਨੂੰ ਜ਼ਿੰਮੇਵਾਰੀ ਸੌਂਪਤੀ। ਜ਼ਿੰਮੇਵਾਰੀ ਇਹ ਨਹੀਂ ਸੌਂਪਤੀ ਵੀ ਇਹ 5 ਸਾਲ ਲਈ ਜੋ ਮਰਜ਼ੀ ਕਰੇ ਜਾਣ, ਇਹਨਾਂ ਦੇ ਉੱਤੇ ਵੀ ਅੱਗੇ ਪਾਬੰਦੀਆਂ ਲਾਤੀਆਂ ਵੀ ਇਹ ਹਰ 6 ਮਹੀਨੇ ਬਾਅਦ ਤੁਹਾਡੀਆਂ ਜ਼ਰੂਰਤਾਂ ਅਨੁਸਾਰ ਤੁਹਾਡੀ ਸਲਾਹ ਲੈ ਕੇ ਕੰਮ ਕਰਨਗੇ। ਇਸੇ ਮਕਸਦ ਲਈ ਅੱਜ ਦੀ ਆਪਾਂ ਮੀਟਿੰਗ ਇਹ ਬੁਲਾਈ ਹੈ। ਬੈਠੋ ਜੀ, ਬੈਠੋ, ਕੋਈ ਆਰਾਮ ਨਾਲ ਬੈਠੋ। ਬਾਈ ਜੀ, ਬਾਅਦ ਚ ਬਣਾ ਦੇ। ਖੇਤਾਂ ਲਈ ਵਰਤ ਸਕਦੇ ਆ, ਉਹਦੀ ਜਿਹੜੀ ਆਮਦਨ ਹੋਊਗੀ ਉਹ ਉਹਦੀ ਤਨਖਾਹ ਦੇ ਰੂਪ 'ਚ ਬੰਦੇ ਦੀ ਚਲੀ ਜਾਊਗੀ। ਉਹਦੇ 'ਚ ਵੀ ਤੁਹਾਡਾ ਨਾਮਾਤਰ ਪੈਸਾ ਲੱਗਦਾ ਵੀ ਸਿਹਤਮੰਦ ਪਿੰਡ ਬਣਾਉਣ ਲਈ ਅਸੀਂ ਇਹ ਆਪਣੇ ਕੂੜੇ ਨੂੰ, ਗੰਦੇ ਤੇ ਸੁੱਕੇ ਨੂੰ ਸੰਭਾਲ ਸਕਦੇ ਹਾਂ। ਅੱਗੇ ਪਾਣੀ ਭਰਪੂਰ ਪਿੰਡ, ਜਿਵੇਂ ਤੁਹਾਡੇ ਪਿੰਡ ਟੈਂਕੀ ਬਣੀ ਹੋਈ ਹੈ, ਇਹਦੇ 'ਚ
ਇੱਕ ਕਤਲ ਕਰਦੇ ਹਾਂ ਤੇ ਕਤਲ ਦੀ ਸਮੱਸਿਆ ਵੀ ਕਿਸੇ ਦੇ ਵੈਸੇ ਜਾਨ ਦੇ ਵੈਸੇ ਮੁੱਕਾ ਮਾਰ ਕੇ, ਥੱਪੜ ਥੱਪੜ ਮਾਰ ਕੇ, ਉਦੋਂ ਤਾਂ ਅਸੀਂ ਗੁੱਸੇ ਨਾਲ ਮਾਰ ਦਿੰਦੇ ਹਾਂ, ਅੱਧੇ ਘੰਟੇ ਬਾਅਦ, 20 ਮਿੰਟ ਬਾਅਦ ਸਾਡੀ ਆਤਮਾ ਸਾਨੂੰ ਹੀ ਕਹਿੰਦੀ ਹੈ ਕਿ ਤੂੰ ਗਲਤ ਸੀ, ਗਲਤ ਕੀਤਾ ਸੀ। ਤਾਂ ਜੇ ਅਸੀਂ ਇੱਕ ਛੋਟੇ ਜਿਹੇ ਕਹਿ ਲਓ ਚੰਗੇ ਜਾਂ ਮਾੜੇ ਸ਼ਬਦ ਤੋਂ ਗਲਤੀ ਮਹਿਸੂਸ ਕਰਦੇ ਹਾਂ, ਕਤਲ ਕਰਨਾ ਬਹੁਤ ਵੱਡੀ ਗੱਲ ਨਹੀਂ। ਉਹਦਾ ਤਾਂ ਫਿਰ ਦਰਗਾਹ 'ਚ ਵੀ ਕੋਈ ਕਿਸੇ ਦਾ ਕਹਿ ਲਓ ਪਾਰਾ ਪਾਰੀ ਨਹੀਂ ਹੈਗਾ, ਉਹਨੇ ਨਰਕਾਂ 'ਚ ਹੀ ਜਾਣਾ। ਤਾਂ ਉਹ ਗਲਤ ਸਾਹਿਬਾਨ ਵੀ ਬਹੁਤ ਸੰਭਲ ਗਿਆ, ਅਜਿਹਾ ਬਹੁਤ ਘੱਟ ਹੁੰਦਾ, ਪਰ ਫਿਰ ਵੀ ਮਾਂ ਬਾਪ ਜਾਂ ਕਹਿ ਲਓ ਸਾਡੀ ਜਿਹੜੀ ਕੋਈ ਨੈਗੇਟਿਵ ਸੋਚ ਹੈ, ਕਿਤੇ ਨਾ ਕਿਤੇ ਭਰੂਣ ਹੱਤਿਆ ਲਈ ਜ਼ਿੰਮੇਵਾਰ ਆ। ਆਪਾਂ ਉਸ ਗੱਲ ਤੋਂ ਵੀ ਬਚਣਾ, ਉਹ ਵੀ ਸਾਡੀ ਗ੍ਰਾਮ ਸਭਾ ਦਾ ਇੱਕ ਥੀਮ ਆ। ਤੇ ਬਹੁਤ ਵਧੀਆ ਢੰਗ ਨਾਲ ਤੁਹਾਨੂੰ ਸਾਡੇ ਮਾਨਯੋਗ ਐਸਡੀਪੀਓ ਸਾਹਿਬ ਨੇ ਦੱਸਿਆ ਹੀ ਹੈ, ਕਿਉਂਕਿ ਗ੍ਰਾਮ ਪੰਚਾਇਤ ਜਿਹੜੀ ਚੁਣੀ ਗਈ ਹੈ, ਵੈਸੇ ਤਾਂ ਹਰ ਵਾਰੀ ਅਸੀਂ 5 ਸਾਲ ਬਾਅਦ ਚੁਣਦੇ ਹਾਂ, ਪਿੱਛੇ ਵੀ ਸਰਪੰਚ ਸਾਹਿਬ ਰਹੇ, ਜਿੰਨੀ ਉਹਨਾਂ ਦੀ ਕਪੈਸਿਟੀ ਸੀ, ਉਹਨਾਂ ਨੇ ਵੀ ਕੰਮ ਕੀਤੇ ਹੋਣੇ ਆ, ਪਰ ਅੱਜ ਸਮਾਂ ਕੀ ਹੈ, ਪੜ੍ਹੇ ਲਿਖੇ ਸਮਾਜ ਦੇ ਵਿੱਚ ਪੜ੍ਹਿਆ ਲਿਖਿਆ ਸਰਪੰਚ ਦਾ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਵੀ ਤੁਸੀਂ ਇੱਕ ਬਹੁਤ ਹੀ ਵਧੀਆ ਬਿਹਤਰੀਨ ਸਰਪੰਚ 'ਚ ਬਣਾਇਆ ਤਾਂ ਜੋ ਆਉਣ ਵਾਲੇ 5 ਸਾਲ ਆਪਾਂ ਦੇਖੋ, ਅੱਜ ਤਾਂ ਨਹੀਂ ਕਹਿ ਸਕਦੇ ਵੀ ਅੱਜ ਹੀ ਕੋਈ ਮਾਰਕਾ ਵੱਜ ਸਕਦਾ। 5 ਸਾਲਾਂ 'ਚ ਹੀ ਅਸੀਂ ਲੇਖਾ ਜੋਖਾ ਕਰਨਾ ਤੇ ਹਰ ਸਾਲ ਕਰਨਾ। 5 ਸਾਲਾਂ 'ਚ ਮੈਨੂੰ ਲੱਗਦਾ ਵੀ ਇਸ ਪਿੰਡ ਦੀ ਜਿਹੜੀ ਕਾਇਆਕਲਪ ਹੋਏਗੀ, ਵੱਧ ਤੋਂ ਵੱਧ ਇੱਥੇ ਵਿਕਾਸ ਕੰਮ ਹੋਣਗੇ, ਕਿਉਂਕਿ ਅਸਲ ਯੁੱਗ ਬਹੁਤ ਕੰਮ ਕਰਦਾ।
ਤੇ ਲੈ ਕੇ ਜਾਣਾ ਸੀ, ਵਿਕਾਸ ਕਰਨੇ ਨੇ ਪਿੰਡ ਦੇ, ਤੇ ਉਹੀ ਵਿਕਾਸ ਲਈ ਸਾਡੇ ਕੁਝ ਮਤੇ ਅਸੀਂ ਆਲਰੇਡੀ ਲਿਖੇ ਹੋਏ ਨੇ, ਜਿਹੜੇ ਸੈਕਟਰੀ ਮੈਮ ਨੂੰ ਪੜ੍ਹ ਕੇ ਸੁਣਾ ਦੇਣਗੇ। ਅਸੀਂ ਉਹਨਾਂ 'ਚ ਵੀ ਤੁਹਾਡੇ ਸੁਜੈਸ਼ਨ ਚਾਹਾਂਗੇ ਤੇ ਹੋਰ ਵੀ ਜੋ ਜੋ ਤੁਹਾਨੂੰ ਲੱਗਦਾ ਵੀ ਪਿੰਡ 'ਚ ਕੰਮ ਹੋਣ ਵਾਲੇ ਤੇ ਸਾਡੇ ਤੱਕ ਪਹੁੰਚਣਾ ਚਾਹੀਦਾ ਹੈ ਨਾ, ਤੇ ਜਿਸ ਦੇ ਉੱਪਰ ਅਸੀਂ 5 ਸਾਲ ਪੂਰੇ ਪਿੰਡ ਦੇ ਲਾਈਏ ਤੇ ਕੰਮ ਕਰੀਏ। ਉਹ ਸਾਰੇ ਸੁਜੈਸ਼ਨ, ਉਹ ਸਾਰੇ ਸੁਝਾਅ ਮੈਂ ਆਪਣੇ ਸਾਰੇ ਇੱਥੇ ਜਿਹੜੇ ਮੈਂਬਰ ਬੈਠੇ ਨੇ ਗ੍ਰਾਮ ਸਭਾ ਦੇ, ਮੇਰੇ ਪਿੰਡ ਦੇ ਸੱਜਣ ਤੇ ਬੜੇ ਬਜ਼ੁਰਗ ਮੇਰੇ ਬੈਠੇ ਨੇ, ਉਹਨਾਂ ਤੋਂ ਮੈਂ ਲੈਣਾ ਚਾਹੂੰਗੀ। ਤੇ ਆਪਾਂ ਜਿਹੜੇ ਆਲਰੇਡੀ ਵੀ ਉਹਨਾਂ ਦੀ ਵਾਰੀ ਗ੍ਰਾਮ ਸਭਾ
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪੰਚਾਇਤ ਤੇ ਆਪਾਂ ਪਿਛਲੀ ਜਦੋਂ ਫਸਟ ਮੀਟਿੰਗ ਕਰੀ ਸੀ ਪੰਚਾਇਤ ਦੀ, ਆਪਾਂ ਕੁਝ ਮਤੇ ਲਿਖੇ ਸਰਪੰਚ ਸਾਹਿਬ ਨੇ, ਮਤਲਬ ਪਿੰਡ ਵਿੱਚ ਸਟਰੀਟ ਲਾਈਟਾਂ ਹੋਣੀਆਂ ਚਾਹੀਦੀਆਂ ਨੇ।
ਇੱਕ ਤਾਂ ਸੋਲਰ, ਕੋਈ ਵੀ ਸਟਰੀਟ ਲਾਈਟ ਪਿੰਡ 'ਚ ਹੈਗੀ ਨਹੀਂ, ਹਨੇਰਾ ਹੁੰਦਾ ਰਾਤ ਦੇ ਟਾਈਮ। ਤਾਂ ਅਸੀਂ ਇਹ ਮਤਾ ਪਾਇਆ ਸੀ ਕਿ ਜੇ ਮਤਲਬ ਪੂਰਾ ਪਿੰਡ ਦੀ ਐਂਟਰੈਂਸ ਤੋਂ ਲੈ ਕੇ, ਹੈ ਨਾ, ਗੁਰਦੁਆਰਾ ਸਾਹਿਬ ਵਾਲੀ ਰੋਡ ਤੋਂ ਲੈ ਕੇ ਫਿਰ ਪੂਰਾ ਡੇਰੇ ਦੀ ਰੋਡ ਤੱਕ ਸੋਲਰ ਲਾਈਟਾਂ ਜਿਹੜੀਆਂ ਉਹ ਲਗਾਈਆਂ ਜਾਣ। ਤੇ ਉਹਦੇ ਲਈ ਅਸੀਂ ਮਤਾ ਪਾਇਆ ਸੀ ਵੀ ਅਸੀਂ ਜੋ ਵੀ ਗ੍ਰਾਂਟ ਆਊਗੀ ਅੱਗੇ ਅਸੀਂ ਲੈ ਕੇ ਆਵਾਂਗੇ ਤੇ ਉਹ ਗ੍ਰਾਂਟ ਅਸੀਂ ਸੋਲਰ ਲਾਈਟਾਂ ਲਈ ਯੂਟੀਲਾਈਜ਼ ਕਰਾਂਗੇ।
ਮਤਲਬ ਪੰਜਾਬ ਸਰਕਾਰ ਤੋਂ ਆਪਾਂ ਗ੍ਰਾਂਟ ਦੀ ਮੰਗ ਕਰੀ ਸੀ। ਤੇ ਨੈਕਸਟ ਮਤਾ ਪਾਇਆ ਸੀਗਾ ਵੀ ਡੇਰੇ ਦੀ ਤੇ ਐਸਸੀ ਭਾਈਚਾਰੇ ਜਿਹੜੀ ਧਰਮਸ਼ਾਲਾ ਨੇ, ਉਹਦੇ 'ਚ ਮਤਲਬ ਉਹਨੂੰ ਰਿਪੇਅਰ ਕਰਵਾਈ ਜਾਵੇ ਤੇ ਉਹਦੀ ਅੱਗੇ ਮੁਰੰਮਤ ਕਰਵਾਈ ਜਾਵੇ ਤਾਂ ਕਿ ਜਿਹੜੇ ਪਸ਼ੂ ਵਗੈਰਾ ਨੇ ਹੋਰ ਨਵੇਂ ਸਿਰੇ ਬਣਾਏ ਜਾਣ। ਤੇ ਜਿਹੜੀ ਇੱਕ ਇਹ ਮਤਾ ਪਾਇਆ ਸੀ ਪਿੰਡ ਦੇ ਜਿਹੜੀ ਨਿਸ਼ਾਨਦੇਹੀ ਕਰਵਾਉਣ ਵਾਲੀ ਕਾਮਨ ਥਾਵਾਂ ਨੇ, ਤੇ ਉਹਦਾ ਮਤਾ ਪਾ ਕੇ ਅੱਗੇ ਭੇਜਿਆ ਸੀ।
ਇਹ ਅਸੀਂ ਵੀ ਆਪਣੇ ਪਿੰਡ 'ਚ ਕੋਈ ਵੀ ਐਸੀ ਸਾਂਝੀ ਥਾਂ ਨਹੀਂ ਹੈ ਜਿੱਥੇ ਪਿੰਡ 'ਚ ਕੋਈ ਵੀ ਆਪਾਂ ਡਿਵੈਲਪਮੈਂਟ ਦਾ ਕੰਮ ਕਰ ਸਕੀਏ। ਜਿਵੇਂ ਜੇ ਪਿੰਡ 'ਚ ਕੋਈ ਰੋਜ਼ਗਾਰ ਯੋਜਨਾ ਵੀ ਆਪਾਂ ਲੈ ਕੇ ਆਉਣੀ ਹੈ ਤਾਂ ਕੋਈ ਇੱਕ ਜਗ੍ਹਾ ਚਾਹੀਦੀ ਹੈ ਹੈ ਨਾ ਸ਼ੁਰੂ ਕਰਨ ਲਈ, ਕੋਈ ਧਰਮਸ਼ਾਲਾ ਚਾਹੀਦੀ ਹੈ ਜਾਂ ਕੋਈ ਸਾਂਝੀ ਥਾਂ ਚਾਹੀਦੀ ਹੈ, ਤਾਂ ਪਿੰਡ ਦੀ ਸਾਂਝੀ ਥਾਵਾਂ ਦੀ ਨਿਸ਼ਾਨਦੇਹੀ ਦਾ ਅਸੀਂ ਮਤਾ ਪਾਇਆ ਸੀ, ਠੀਕ ਹੈ।
ਗੰਦੇ ਪਾਣੀ ਦੇ ਨਿਕਾਸ ਲਈ ਗ੍ਰਾਂਟ ਦੀ ਮੰਗ ਕੀਤੀ ਸੀ। ਜਿਹੜੇ ਡੇਰੇ ਤੇ ਐਸਸੀ ਭਾਈਚਾਰੇ ਦੇ ਗਲੀਆਂ ਨਾਲੀਆਂ ਦੀ ਹਾਲਤ ਕਾਫੀ ਖਰਾਬ ਆ, ਉਹ ਛੋਟੀਆਂ ਛੋਟੀਆਂ ਹੋਣ ਕਾਰਨ ਉੱਥੇ ਗੱਡੀਆਂ ਲੰਘਣਾ ਔਖਾ ਤੇ ਉੱਥੇ ਵੀ ਸੀਵਰੇਜ ਪਾਇਆ ਜਾਵੇ।
ਸੀਵਰੇਜ ਜੋ ਉੱਪਰੇ ਠੀਕ ਹੈ ਜੀ, ਉਹ ਰੜੀ ਲਵਾ ਕੇ ਉੱਚਾ ਕਰ ਸੀਵਰੇਜ ਬੰਦ ਛੇਤੀ ਹੁੰਦਾ। ਜ਼ਰੂਰੀ ਤਾਂ ਹੋ ਮੰਨ ਜਾਂਦੀ, ਪਰ ਉਹ ਜਗ੍ਹਾ ਹੀ ਨਹੀਂ ਹੈਗੀ। ਸੀਵਰੇਜ ਪਾਵਾਂਗੇ, ਉਹ ਵੀ ਬੰਦ ਹੋ ਜਾਣਾ। ਉਹ ਜਦ ਉੱਪਰ ਬੰਦ ਹੋ
ਸਫਾਈ ਨਹੀਂ।
ਸੀਵਰੇਜ
ਗਿਆ ਸੀਵਰੇਜ ਤਾਂ ਬਹੁਤ ਛੇਤੀ ਬੰਦ।
ਐਵੇਂ ਪਾਇਆ ਸੀ ਜੀ ਵੀ ਅਸੀਂ ਨਾ ਹਰ ਹਰ ਘਰ ਦੇ ਅੱਗੇ ਹੌਦੀ ਬਣਾ ਦਾਂਗੇ ਇੱਕ ਇੱਕ ਹੌਦੀ।
ਫਿਰ ਉਹਨਾਂ ਨੂੰ ਆਪਾਂ ਕਹਿਣਾ ਪਊਗਾ ਵੀ ਆਪਦੀ ਸਫਾਈ ਰੱਖਿਓ।
ਹਾਂਜੀ, ਹਾਂ।
ਉਹਦੀ ਸਫਾਈ ਰੱਖੋ।
ਮਹੀਨੇ ਮਹੀਨੇ ਬਾਅਦ ਹੌਦੀਆਂ ਦੀ ਸਫਾਈ ਹੋਊਗੀ ਤੇ ਅੰਡਰਗਰਾਉਂਡ ਪਾਈਪਾਂ 'ਚੋਂ ਪਾਣੀ ਜਿਹੜਾ ਟੋਬੇ ਨਾਲ ਹਟਾ ਦਿਓ ਤੇ ਫਿਰ ਟੋਬੇ 'ਚ ਵੀ ਅਸੀਂ ਕੋਈ ਟ੍ਰੀਟਮੈਂਟ ਪਲਾਂਟ ਲਾਵਾਂਗੇ, ਕੋਈ ਐਸਾ ਪਾਣੀ ਦਾ ਟ੍ਰੀਟਮੈਂਟ
ਉਹਦੇ ਦੋ ਪੋਰਸ਼ਨ ਕਰ ਲਾਂਗੇ ਜੀ ਆਪਾਂ, ਇੱਕ ਮੱਛੀਆਂ ਛੱਡ ਲਾਂਗੇ, ਇੱਕ
ਹਾਂ, ਬਿਲਕੁਲ ਜੀ, ਬਿਲਕੁਲ।
ਅਗਲਾ ਮਤਾ ਪਿਆ ਸੀ ਆਂਗਣਵਾੜੀ ਜਿਹੜਾ ਕੰਮ ਹੋਇਆ ਅਧੂਰਾ ਜੀ, ਇਹਨੂੰ ਗ੍ਰਾਂਟ ਦੀ ਮੰਗ ਕਰਨ ਲਈ, ਕੰਮ ਪੂਰਾ ਕਰਨ ਲਈ ਜੋ ਗ੍ਰਾਂਟ ਆਈ ਸੀ ਇਹਦੀ ਖਰਚ ਦੀ ਤੇ ਵੀ ਨਵੀਂ ਗ੍ਰਾਂਟ ਦੀ ਮੰਗ ਕਰੀ ਜਾਵੇ।
ਠੀਕ ਹੈ, ਪਿੰਡ 'ਚ ਕੋਈ ਵੀ ਨਸ਼ਾ ਕਰਦਾ ਜਾਂ ਮਤਲਬ ਵੇਚਦਾ ਫੜਿਆ ਗਿਆ ਤਾਂ ਕਾਨੂੰਨੀ ਕਾਰਵਾਈ ਹੋਊਗੀ ਸਾਡੇ ਵੱਲੋਂ, ਠੀਕ ਹੈ, ਪੰਚਾਇਤ ਵੱਲੋਂ, ਪੂਰੇ ਪਿੰਡ ਵੱਲੋਂ। ਕੋਈ ਉਹਦੀ ਮਦਦ ਵੀ ਕਰੂਗਾ ਤਾਂ ਉਹਦੇ ਉੱਪਰ ਵੀ।
ਦੂਜਾ ਨੰਬਰ ਪੁਆਇੰਟ, ਪਿੰਡ ਵਿੱਚ ਵਿਆਹ ਸ਼ਾਦੀ ਦੇ ਸਮਾਗਮ ਤੇ ਕੋਠੇ ਉੱਪਰ ਸਪੀਕਰ ਲਾਉਣ ਉੱਪਰ ਪੂਰਨ ਪਾਬੰਦੀ ਅਤੇ ਡੀਜੇ ਦਾ ਸਮਾਂ ਰਾਤ 12 ਵਜੇ ਤੱਕ ਦਾ ਅਤੇ ਆਵਾਜ਼ ਸੀਮਤ ਰੱਖੀ ਜਾਵੇਗੀ। ਇਹਨਾਂ ਦੀ ਉਲੰਘਣਾ ਕਰਨ ਵਾਲੇ ਨੂੰ 5100 ਰੁਪਏ ਦਾ ਜੁਰਮਾਨਾ ਕੀਤਾ ਜਾਵੇਗਾ।
ਆ ਦੱਸੋ ਜੀ, ਠੀਕ ਹੈ? ਕਿਉਂਕਿ ਪਿੰਡ 'ਚ ਡਿਸਟਰਬੈਂਸ ਹੁੰਦੀ ਹੈ, ਸਭ ਨੇ ਆਪਣੇ ਆਪਣੇ ਉੱਪਰ ਛੱਤਾਂ ਤੇ ਸਪੀਕਰ ਰਾਤੀ 2-2 3-3 ਵਜੇ ਤੱਕ ਚਲਾ ਕੇ ਰੱਖੇ ਹੁੰਦੇ ਨੇ। ਤਾਂ ਨੇੜੇ ਤੇੜੇ, ਕਿਉਂਕਿ ਪਿੰਡ ਦੇ ਆਪਣੇ ਘਰ ਹੀ ਐਸੇ ਨੇ ਵੀ ਦੀਵਾਰ ਦੇ ਨਾਲ ਦੀਵਾਰ ਹੁੰਦੀ ਹੈ।
ਇੱਕ ਇਹਨਾਂ ਨੂੰ ਹੋਰ ਕਰ ਦਿਓ ਜੀ ਐਡ, ਜਾਂ ਬੱਚਿਆਂ ਦੇ ਪੇਪਰ ਹੁੰਦੇ ਨੇ ਜਾਂ ਜਮੇ ਬੰਦ ਕਰੋ ਜੀ।
ਆਪਣੇ ਘਰ ਲਈ ਲਾ ਲੈਣਾ ਬਸ।
ਆਪਦੇ ਘਰੇ ਅੰਦਰ ਲਾ
ਆਪਣੀ, ਹਾਂ, ਆਪਣੀ ਚਾਰ ਦੀਵਾਰੀ ਦੇ ਅੰਦਰ ਆਵਾਜ਼ ਰਵੇ ਉਹਦੇ।
ਇੱਕ ਹੋਰ ਥੋੜ੍ਹੀ ਜਿਹੀ ਆਪਣੇ ਨਾ ਨੇੜੇ ਨੇੜੇ ਤਿੰਨ ਚਾਰ ਪੈਲਸ ਨੇ।
ਹਾਂਜੀ।
ਤੇ ਪੈਲਸਾਂ ਦੀ ਆਵਾਜ਼ ਬਹੁਤ ਆਉਂਦੀ ਹੈ।
ਬਹੁਤ ਜ਼ਿਆਦਾ ਹੈ ਜੀ।
ਇਹ ਤਾਂ ਮੈਂ ਵੀ ਕੱਲ ਪਰਸੋਂ
ਇਹਦੇ ਬਾਰੇ ਯਾਨੀ ਕੋਈ ਆਪਾਂ ਜਾਂ ਇਹਨਾਂ ਨੂੰ ਜੁਰਮਾਨਾ ਰੱਖੀਏ ਜਾਂ ਇਹਨਾਂ ਤੋਂ ਪੈਸੇ ਲਈਏ ਵੀ ਕੋਈ ਸਾਡਾ ਮਾੜਾ ਮੋਟਾ ਪੰਚਾਇਤ ਦਾ ਬਣੇ, ਇਹ ਵੀ।
ਇਹਨਾਂ ਦੇ ਘਰ ਦੇ ਮਗਰ ਨਵਾਂ ਬਣਿਆ ਪੈਲਸ।
ਕਿੰਨਾ ਰੱਖੀਏ ਜੁਰਮਾਨਾ ਦੱਸੋ।
ਜੁਰਮਾਨਾ ਨਾ ਰੱਖੋ, ਆਪਾਂ ਨੂੰ ਕੰਮ ਤੋਂ ਫੀਸ ਦਿਆ ਕਰੋ ਸਾਨੂੰ ਵੀ 10 11 ਵਜੇ ਤੋਂ ਬਾਅਦ ਬੰਦ
ਕਹਿ ਰਹੇ ਹੋ ਵੀ ਪੰਚਾਇਤ ਕੋਈ ਵੀ ਟੈਕਸ ਲਾ ਸਕਦੀ ਹੈ।
ਟੈਕਸ ਲਾ ਸਕਦੀ।
ਜਿਹੜੇ ਪੈਲਸ ਹੈਗੇ ਆ, 7-8 ਨੇ, ਇੰਦਰਪੁਰੇ ਚ ਪੈਂਦੇ ਨੇ, ਇਹਨਾਂ ਤੇ ਅਸੀਂ ਕੋਈ ਟੈਕਸ ਲਾ ਸਕਦੇ ਹਾਂ ਐਵੇਂ ਦਾ?
ਹਾਊਸ ਟੈਕਸ ਤਾਂ ਲਾ ਸਕਦੇ ਤੁਸੀਂ ਇਹਨਾਂ ਦੇ ਆਪਣੇ ਤੁਹਾਡੇ ਉਹਦੇ ਹਾਂ, ਤੁਹਾਨੂੰ
ਸਾਨੂੰ ਆਊਗੀ?
ਪੰਚਾਇਤ।
ਕਿੰਨੀ ਲੱਗ ਸਕਦੀ ਹੈ ਜੀ?
ਉਹ ਆਪਾਂ ਦੇਖ ਲਾਂਗੇ, ਉਹ ਕੀ ਕਹਿੰਦੇ ਆ, ਉਹਨਾਂ ਮੁਤਾਬਕ ਦੇਖ ਲਾਂਗੇ।
ਪਹਿਲੀ ਗੱਲ ਤਾਂ ਜੀ
ਮੈਡਮ, ਇੱਕ ਨਸ਼ੇ ਦਾ ਹੁੰਦਾ ਵੀ ਜੇ ਕਿਸੇ ਨੇ ਨਸ਼ਾ ਛੱਡਣਾ ਤਾਂ ਪੰਚਾਇਤ ਹੈਲਪ ਕਰੇਗੀ ਉਹਦੀ, ਉਹਦਾ ਗੁਪਤ ਰੱਖਿਆ ਜਾਊਗਾ ਸਾਰਾ ਕੁਝ। ਜੇ ਕਿਸੇ ਨੇ ਕੋਈ ਛੱਡਣਾ ਹੈ।
ਆਵਾਜ਼ ਵੀ ਉਹਨਾਂ ਦੀ ਕਰਦੇ ਆ, ਤੁਸੀਂ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਲਿਖ ਦਿਓ, ਉਹ ਆਪੇ ਇਹਨਾਂ ਨੂੰ ਇੰਸਟਰਕਸ਼ਨ ਦੇਣਗੇ, ਉਹ ਨਹੀਂ ਵਜਾ ਸਕਦੇ ਸਪੀਕਰ
ਪੰਚਾਇਤ ਉਹਦੀ ਹੈਲਪ ਕਰੇਗੀ।
ਹਾਂ ਜੀ, 10 ਵਜੇ ਸਟਾਰਟ ਕਰਕੇ 3:30 ਵਜੇ ਤੱਕ ਤਾਂ
10 ਵਜੇ ਤੋਂ ਬਾਅਦ ਪੈਲਸ ਵਾਲੇ ਵੀ ਨਹੀਂ ਵਜਾ ਸਕਦੇ।
ਹਾਂ, 2 ਵਜੇ ਤੱਕ ਤਾਂ ਆਮ ਚੱਲਦਾ।
ਉੱਚੀ ਆਵਾਜ਼ ਹੀ ਰੋਕ ਲੈਣ।
ਜੁਰਮਾਨਾ ਨੂੰ ਇਹ ਕਰੋ, ਪਹਿਲਾਂ ਤਾਂ ਵਿਕਾਸ ਕਰੋ।
ਉਹਨਾਂ ਨੂੰ ਜਾਂ ਤਾਂ ਆਪਣਾ ਪੈਲਸ ਸਾਊਂਡ ਪ੍ਰੂਫ ਬਣਾਉਣਾ ਪਊਗਾ, ਸਪੀਕਰ ਬੰਦ ਕਰਨਾ ਪਊਗਾ, ਦੋਵਾਂ 'ਚ ਇੱਕ ਕੰਮ ਉਹਨਾਂ ਨੂੰ ਕਰਨਾ ਪਊਗਾ।
ਵੈਸੇ 11 ਵਜੇ ਤੱਕ ਦਾ ਟਾਈਮ ਹੈ ਨਾ ਜਿਹੜਾ?
11 ਵਜੇ ਤੱਕ ਠੀਕ ਹੈ ਜੀ, ਉਦੋਂ ਬਾਅਦ 2 ਵਜੇ ਤੱਕ।
12 ਲਿਖਿਆ ਵੈਸੇ, 12 ਤੱਕ ਤਾਂ ਲਿਖਿਆ ਹੀ ਹੈ, ਹਨਾ? 12 ਲਿਖਿਆ ਹੋਇਆ।
11 ਕਰ ਲਓ, 12 ਕਰ ਲਓ।
ਟਾਈਮ
12 ਵਜੇ।
11
11 ਹੀ ਕਰੋ ਜੀ, 11।
ਜੇ 7-8 ਵਜੇ ਬੰਦੇ ਨੇ ਸ਼ੁਰੂ ਕੀਤਾ, 2 3
ਜੇ 11 ਕਰਾਂਗੇ ਤਾਂ 12 ਵਜੇ ਬੰਦ ਕਰਦਾ ਜੀ।
2-3 ਘੰਟੇ ਬਹੁਤ ਅਸੀਂ 3 ਵਜੇ ਬੰਦ ਕਰਦੇ ਨੇ।
ਪਿੰਡ ਵਿੱਚ ਖੁਸਰਿਆਂ ਦੀ ਵਧਾਈ ਐਸਸੀ ਵਰਗ ਲਈ 1100 ਤੇ ਜਨਰਲ ਵਰਗ ਲਈ 2100 ਰੁਪਏ ਤੈਅ ਕੀਤੀ ਗਈ ਹੈ।
ਇਹ ਪਹਿਲਾਂ ਹੀ 1100।
ਇਹ ਤਾਂ ਪਹਿਲਾਂ ਤੈਅ ਕੀਤੀ ਹੋਈ ਆ।
ਪਹਿਲਾਂ 1100 ਆ।
ਚਲੋ ਉਹ ਵੀ ਠੀਕ ਆ, ਚਲੋ।
ਪਹਿਲਾਂ ਤੈਅ ਕੀਤੀ ਹੋਈ ਆ।
ਹਾਂ, 1100 ਕਰੀ ਹੋਈ ਆ।
1100 ਕਰ ਦਿਓ।
ਪਹਿਲਾਂ 1100 ਕਰੀ ਹੋਈ ਆ।
ਨਹੀਂ ਨਹੀਂ, ਦੂਜੇ ਆਪਣੇ
ਇੱਕ ਦਿਨ ਫਿਰਦਾ ਨਹੀਂ ਆਪਣਾ।
ਹਾਂ, ਪਰ 1100 ਹੀ ਆਪਣੇ ਵੱਧ ਤਾਂ ਮੰਗਿਆ ਨਹੀਂ ਕਿਸੇ ਦਾ, ਤਾਂ ਪੰਚਾਇਤ ਨੂੰ ਦੱਸਿਓ ਜੇ ਕੋਈ ਮੰਗਦਾ।
ਘਰ ਘਰ ਲੈਂਦੇ ਆਇਆ ਜੀ, ਲੈ ਕੇ ਆ ਕੇ ਗਿਆ।
ਉਹ ਸਰਪੰਚ ਸਾਹਿਬ ਨੂੰ ਫੋਨ ਕਰਿਆ।
ਭੁਪਿੰਦਰ ਵੀ ਇਕੱਲਾ ਹੀ ਘਰੇ ਸੀ, ਗਏ ਹੋਏ ਸੀ। ਉਹ ਵੀ 500 ਦਾ ਗਿਆ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਆਪਣੇ ਤਾਂ ਹੁਣ ਮਰਾਉਣ ਵਾਲੀ ਨੇ ਕਿਹਦੀ ਡਿਊਟੀ ਲਈ ਇਹ ਪਤਾ ਤਾਂ ਕਰੋ।
ਉਹ ਆਉਂਦੇ ਨੇ ਆਪਣੇ, ਆਉਂਦਾ ਜਿਹੜਾ ਉਹਦਾ ਹੈਗਾ ਨੰਬਰ ਆਪਣੇ ਕੋਲ ਹਨਾ?
ਨਾਲ ਨਾਲ ਹੋ ਜਾਓ, ਕੋਈ ਨੀ। ਬਹਿ ਜਾਓ।
ਹੈਗਾ, ਇਹ ਦੇਖਣਾ ਪਊਗਾ।
ਆਪਣੇ ਗੁਰਪ੍ਰੀਤ
ਵੈਸੇ 2100 ਦਾ 1100 ਕਰਿਆ ਜਿਹੜੇ ਵਾਲਿਆਂ ਵਾਸਤੇ 1100, ਜਨਰਲ ਵਾਸਤੇ
ਆਈ ਆ ਆਪਣਾ।
ਨਹੀਂ ਤਾਂ ਉਹ ਬਹੁਤ ਥੱਲੇ ਲਾਉਂਦੇ ਨੇ।
ਬਹੁਤ ਜਾਂਦੇ ਨੇ।
500 ਲੈ ਕੇ।
ਲੈ ਤਾਂ ਫੇਰ ਵੀ ਜਾਂਦੇ ਨੇ, ਹਟਦੇ ਕਿਹੜਾ ਹਟਦੇ ਨਹੀਂ।
ਮੇਰੇ ਤੋਂ ਨਹੀਂ ਗਏ।
ਪੁਆਇੰਟ ਨੰਬਰ 4, ਪਿੰਡ ਦੀ ਸਾਂਝੀ ਥਾਂ ਅਤੇ ਸਾਰੇ ਰਸਤਿਆਂ ਉੱਪਰੋਂ ਦਰਖਤ ਕੱਟਣ ਦੀ ਸਖਤ ਮਨਾਹੀ ਹੈ ਤੇ ਜੇ ਕੋਈ ਵੀ ਕੱਟਦਾ ਹੈ ਤਾਂ ਉਸ ਨੂੰ ਦਰਖਤ ਦੀ ਕੀਮਤ ਅਨੁਸਾਰ ਜੁਰਮਾਨਾ ਕੀਤਾ ਜਾਵੇਗਾ।
ਕੀਮਤ ਤਾਂ 2-4 ਹਜ਼ਾਰ ਹੀ ਹੁੰਦੀ ਹੈ, ਜੁਰਮਾਨਾ ਫਿਕਸ ਹੀ ਕਰ ਦਿਓ ਇੱਕ
ਉਹ ਤਾਂ ਕੋਈ ਕੱਟ ਹੀ ਨਹੀਂ ਸਕਦੇ ਜਿਹਦੇ ਪਰਚਾ ਦਰਜ ਹੁੰਦਾ ਸਰਕਾਰ ਵੱਲੋਂ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਕੋਈ ਕੱਟੇਗਾ ਕਾਨੂੰਨੀ ਕਾਰਵਾਈ ਹੋਊਗੀ, ਕਾਨੂੰਨੀ ਕਾਰਵਾਈ ਕਰ ਦੇਣਾ ਜੀ ਇਹ ਤੇ।
ਕਾਨੂੰਨੀ ਕਾਰਵਾਈ ਹੋਊਗੀ। ਠੀਕ ਹੈ ਜੀ।
ਪੁਆਇੰਟ ਨੰਬਰ 5, ਪਿੰਡ ਵਿੱਚ ਕੋਈ ਵੀ ਲੜਾਈ ਝਗੜਾ ਹੁੰਦਾ ਹੈ ਤਾਂ ਉਸ ਨੂੰ ਪਹਿਲ ਦੇ ਆਧਾਰ ਤੇ ਪੰਚਾਇਤ ਕੋਲੋਂ ਹੱਲ ਕਰਵਾਇਆ ਜਾਵੇ। ਜੇਕਰ ਕੋਈ ਬਾਗੀ ਹੋ ਕੇ ਪਹਿਲਾਂ ਥਾਣੇ ਤੇ ਜਾਂਦਾ ਹੈ ਤਾਂ ਉਸ ਪੰਚਾਇਤ ਉਸ ਦੀ ਮਦਦ ਨਹੀਂ ਕਰੇਗੀ।
ਇਹ ਠੀਕ ਆ, ਬਿਲਕੁਲ।
ਠੀਕ ਹੈ ਜੀ।
ਇਹ ਬਿਲਕੁਲ ਠੀਕ ਹੈ ਜੀ।
ਪਹਿਲਾਂ ਪਿੰਡ 'ਚ ਰੱਖੋ।
ਪਹਿਲਾਂ ਪਿੰਡ 'ਚ ਮਸਲਾ ਰੱਖੋ, ਜੇ ਪੰਚਾਇਤ ਨਹੀਂ ਕਰਦੀ ਤਾਂ ਅੱਗੇ ਜਾਓ।
ਹਾਂ, ਅੱਗੇ ਜਾਓ।
ਇਹ ਕਈ ਪਹਿਲਾਂ ਹੀ ਚਲੇ ਜਾਂਦੇ ਨੇ, ਫਿਰ ਉੱਥੇ ਪੰਚਾਇਤ ਨੂੰ ਬੁਲਾਈ ਜਾਂਦੇ, ਆਈ ਜਾਓ ਪੰਚਾਇਤ, ਆਈ ਜਾਈ ਜਾਓ।
ਇਹ ਵੀ ਠੀਕ ਹੈ।
ਇਹ ਬਿਲਕੁਲ ਠੀਕ ਹੈ।
ਪੁਆਇੰਟ ਨੰਬਰ 6, ਜੇਕਰ ਕੋਈ ਵਿਅਕਤੀ ਆਪਣਾ ਘਰ ਜਾਂ ਦੁਕਾਨ ਕਿਸੇ ਬਾਹਰਲੇ ਵਿਅਕਤੀ ਨੂੰ ਕਿਰਾਏ ਤੇ ਦਿੰਦਾ ਹੈ ਤਾਂ ਉਸ ਮਕਾਨ ਵਿੱਚੋਂ ਕੋਈ ਗਲਤ ਕੰਮ ਜਾਂ ਨਸ਼ਾ ਵੇਚਿਆ ਜਾਂਦਾ ਹੈ ਤਾਂ ਉਸ ਦਾ ਮਕਾਨ ਮਾਲਕ ਵੀ ਜ਼ਿੰਮੇਵਾਰ ਹੋਵੇਗਾ, ਉਸ ਤੇ ਕਾਰਵਾਈ ਕੀਤੀ ਜਾਵੇਗੀ।
ਕੋਈ ਵੀ ਬਾਹਰਲੇ ਨੂੰ ਜੇ ਆਪਾਂ ਕਿਰਾਏ ਤੇ ਦਿੱਤਾ ਹੈ ਕੋਈ ਆਪਣਾ ਮਕਾਨ ਜਾਂ ਦੁਕਾਨ, ਤੇ ਉਸ ਦੁਕਾਨ ਜਾਂ ਮਕਾਨ 'ਚ ਜੇ ਕੋਈ ਗਲਤ ਕੰਮ ਹੋ ਰਿਹਾ ਹੈ, ਕੋਈ ਨਸ਼ਾ ਵੇਚ ਰਿਹਾ ਜਾਂ ਕੋਈ ਵੀ ਗਲਤ ਕੋਈ ਗਤੀਵਿਧੀ ਹੋ ਰਹੀ ਹੈ, ਤਾਂ ਉਹਦੇ ਉੱਪਰ ਹਾਂ, ਉਹਦੇ ਉੱਪਰ ਮਕਾਨ ਮਾਲਕ ਜਾਂ ਦੁਕਾਨ ਮਾਲਕ ਵੀ ਜ਼ਿੰਮੇਵਾਰ ਮੰਨਿਆ ਜਾਊ, ਇਕੱਲਾ ਕਿਰਾਏਦਾਰ ਨਹੀਂ ਮੰਨਿਆ ਜਾਊ।
ਇਹ ਤਾਂ ਸਹੀ ਹੈ ਜੀ।
ਕਾਰਵਾਈ ਦੋਵਾਂ ਤੇ ਹੋਊ।
ਪੁਆਇੰਟ ਨੰਬਰ 7, ਕੋਈ ਵੀ ਸਾਂਝੀ ਜਗ੍ਹਾ ਜਿਵੇਂ ਕਿ ਸਕੂਲ, ਸਰਕਾਰੀ ਹਸਪਤਾਲ, ਦਾਣਾ ਮੰਡੀ, ਪਿੰਡ ਦੀ ਫਿਰਨੀ ਜਾਂ ਰਸਤੇ ਉੱਪਰ ਕਿਤੇ ਵੀ ਕੋਈ ਵੀ ਮਲਬਾ ਨਹੀਂ ਸੁੱਟੇਗਾ। ਜੇਕਰ ਕੋਈ ਉਲੰਘਣਾ ਕਰਦਾ ਹੈ ਤਾਂ ਉਸ ਨੂੰ 2100 ਰੁਪਏ ਜੁਰਮਾਨਾ ਕੀਤਾ ਜਾਵੇਗਾ।
ਪਿੰਡ ਦੀ ਗਲੀਆਂ 'ਚ, ਚੁਰਾਹਿਆਂ ਤੇ ਕਿਤੇ ਵੀ ਕੋਈ ਕੂੜਾ
ਬਾਈ ਜੀ ਦੋ ਤਿੰਨ ਵਾਰ ਕਹਿ ਚੁੱਕੇ ਹੋ, ਲక్ష్ਮੀ ਮੈਡਮ ਵਾਲਿਆਂ ਨੂੰ ਇੱਕ ਚਿੱਠੀ ਲਿਖ ਦਿਓ ਵੀ ਜੇ ਹੁਣ ਗੇਰੋਗੇ ਤਾਂ ਅਸੀਂ ਜੁਰਮਾਨਾ
ਉਹ ਲక్ష్ਮੀ ਉਹਨਾਂ ਨੂੰ ਵੱਡਾ ਜੁਰਮਾਨਾ ਲਿਖ ਕੇ ਭੇਜੋ ਚਿੱਠੀ ਸਪੈਸ਼ਲ।
21,000 ਲਿਖੋ।
ਉਹਦਾ ਤਿੰਨ ਚਾਰ ਕੇ ਟੋਕਨੇ ਹਟਦੇ ਨੇ। ਇੱਕ ਉਹ ਆਉਂਦੇ ਨੇ ਜੀ, ਇੱਕ ਹੋਰ ਟਰਾਲੀ ਵਾਲਾ ਸਿੱਟ
ਟਰਾਲੀ ਵਾਲੇ ਛੱਡਦੇ ਨੇ। ਕੱਲ ਵੀ ਕੋਈ ਟਰਾਲੀ ਲਾ ਕੇ ਗਿਆ ਉੱਥੇ।
ਉਹ ਉੱਥੇ।
ਹਾਂ, ਸਫਾਈ ਕਰਦੇ ਰਹਿ ਜਾਂਦੇ ਆ।
ਅਗਲੇ ਪੁਲ ਤੇ ਦੋ ਵਾਰ ਜੇਸੀਬੀ ਨਾਲ ਹੋ ਗਿਆ।
ਤਾਂ ਟਰਾਲੀ ਲਾ ਤੀ ਉੱਤਾਂ। ਅੱਛਾ।
ਉਹ ਤਾਂ ਉੱਥੇ ਡੰਗਰ ਵੀ ਸੁੱਟਣ ਲੱਗੇ ਸੂਰ।
ਬੋਰਡ ਹੀ ਲਗਵਾ ਲਓ, ਬੋਰਡ ਤਾਂ ਲਾਇਆ ਸੀ।
ਪੈਸੇ ਵਾਲੇ ਵੀ ਛੱਡਦੇ ਹੋਣਗੇ।
ਉਹ ਵੀ ਛੱਡਦੇ ਨੇ।
ਪੁਆਇੰਟ ਨੰਬਰ 8, ਪਿੰਡ ਦੇ ਧਾਰਮਿਕ ਸਥਾਨਾਂ ਤੋਂ ਬਿਨਾਂ ਪਿੰਡ ਤੋਂ ਬਾਹਰ ਦੀ ਕੋਈ ਵੀ ਸੰਸਥਾ ਜਾਂ ਡੇਰਾ ਪਿੰਡ ਦੇ ਪੰਚਾਇਤ ਦੇ ਸਹਿਮਤੀ ਤੋਂ ਬਿਨਾਂ ਪਿੰਡ ਦੀ ਉਗਰਾਹੀ ਨਹੀਂ ਕਰ ਸਕਦੇ। ਪੁਆਇੰਟ ਨੰਬਰ 9, ਜੇਕਰ ਪਿੰਡ ਵਿੱਚ ਨਾਬਾਲਗ ਮੁੰਡਾ ਕਿਸੇ ਨਾਬਾਲਗ ਕੁੜੀ ਨੂੰ ਲੈ ਕੇ ਭੱਜਦਾ ਹੈ ਤਾਂ ਉਸ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ। ਪੁਆਇੰਟ ਨੰਬਰ 10, ਦਰਗਾਹ ਬ੍ਰੈਕਟ ਵਿੱਚ ਨਿੰਮ ਵਾਲਾ ਪੀਰ ਦੀ ਪ੍ਰਬੰਧਕ ਕਮੇਟੀ ਪਿੰਡ ਇੰਦਰਪੁਰਾ ਤਹਿ ਜ਼ਿਲ੍ਹਾ ਪਟਿਆਲਾ, ਜਿਸ ਨੂੰ ਪ੍ਰਬੰਧਕ ਕਮੇਟੀ ਮਨਜ਼ੂਰ ਕਰ ਰਹੀ ਹੈ, ਇਹ ਕਮੇਟੀ ਦਰਗਾਹ ਨਿੰਮ ਵਾਲਾ ਪੀਰ ਦੀ ਦੇਖਭਾਲ ਕਰੇਗੀ ਅਤੇ ਭਲਾਈ ਦਾ ਕੰਮ ਕਰੇਗੀ। ਇਸ ਲਈ ਜੇਕਰ ਉਕਤ ਕਮੇਟੀ ਤੇ ਸਾਨੂੰ ਰਜਿਸਟਰ ਕਰਾਉਂਦੀ ਹੈ ਤਾਂ ਨਗਰ ਪੰਚਾਇਤ ਪਿੰਡ ਇੰਦਰਪੁਰਾ ਨੂੰ ਕੋਈ ਇਤਰਾਜ਼ ਨਹੀਂ ਹੈ।
ਪੰਚਾਇਤ ਨੂੰ ਕਰਨੀ ਚਾਹੀਦੀ।
ਇਹਦਾ ਸਲਾਹ ਕਰਕੇ ਦੱਸਾਂਗੇ ਜੀ, ਪੰਚਾਇਤ ਸਲਾਹ ਕਰਕੇ।
ਕਰ ਹੀ ਲੈਂਦੇ ਹਾਂ ਜੀ ਸਲਾਹ, ਬੈਠੇ ਸਾਰੇ, ਦੱਸੋ।
ਵਿੱਚ ਆਉਣਗੇ ਜੀ ਥੋੜ੍ਹੇ ਹੋਰ ਆਉਣ ਆ ਜਾਣਗੇ।
ਬੁਲਾ ਲਓ ਜੀ, ਉਹਨਾਂ ਦੇ ਨੇ ਆਪਾਂ ਨਹੀਂ ਕਰਦੇ।
ਉਹ ਗਏ ਹੋਣੀ ਹੋਣੀ ਨਹੀਂ, ਇੱਧਰ ਨਹੀਂ ਆਉਂਦੇ ਜੀ।
ਚਲੋ।
ਅਗਲਾ ਦੱਸ ਦਿਓ।
ਸਰ,
ਚਲੋ ਕਮੇਟੀ ਵਾਲਾ ਵਿਚਾਰ ਕਰ ਲੈਣਾ, ਦੁਬਾਰੇ ਦੁਬਾਰੇ ਪੜ੍ਹ ਕੇ ਦੱਸ ਦਿਓ ਮੈਨੂੰ ਜੇ
ਇਸ ਤੋਂ ਇਲਾਵਾ ਜੀ ਕੋਈ ਹੋਰ
ਇੱਕ ਹੀ ਪਿੰਡ ਦੇ ਵਿੱਚ ਕੈਮਰੇ ਲੱਗਣੇ ਜ਼ਰੂਰੀ ਨੇ। ਪਿੰਡ ਦੇ ਵਿੱਚ ਨਾ ਜੇ ਕੈਮਰੇ ਲੱਗ ਜਾਣ ਤਾਂ ਕੋਈ ਵਾਰਦਾਤ ਨਹੀਂ ਹੁੰਦੀ, ਕੋਈ ਕੰਮ ਨਹੀਂ ਹੁੰਦਾ। ਐਸੀ ਵੈਸੀ ਗੱਲ ਹੁੰਦੀ ਹੈ ਤਾਂ ਕੈਮਰੇ ਤਾਂ ਬਹੁਤ ਜ਼ਰੂਰੀ ਹੈ।
ਕੈਮਰਾ ਦਾ ਇਹ ਹੈ, ਉਹ ਆਪਣੇ ਬਿੱਲ ਭਰਨ ਵਾਲੇ ਦੀ ਉਹ ਨਹੀਂ ਹੈਗਾ ਸੋਰਸ। ਜੇ ਕਿਸੇ ਦੇ ਘਰ ਤੇ ਘਰਾਂ 'ਚ ਲੱਗ
ਆਪਣੇ ਘਰਾਂ 'ਚ ਹੀ ਲੱਗ ਸਕਦਾ ਜੀ।
ਆਪਦੇ ਆਪਦੇ ਘਰ ਦੇ
ਨਹੀਂ, ਚੌਂਕ ਦੇ ਵਿੱਚ ਲਾਉਣੇ ਨੇ ਆਪਾਂ।
ਹਾਂ, ਫਿਰ।
ਕੋਈ ਕੱਲ ਨੂੰ ਵਾਰਦਾਤ ਹੁੰਦੀ ਹੈ ਤਾਂ
ਜਦੋਂ ਉਹਨੂੰ ਸਪਲਾਈ ਲਾਉਣੀ ਨਹੀਂ ਉਹ ਤਾਂ
ਜਿਹੜੇ ਘਰ ਦੇ ਨੇੜੇ ਤੇੜੇ ਹੁੰਦੀ ਆ, ਉਹੀ ਕੈਮਰੇ
ਸਪਲਾਈ ਤਾਂ ਇੱਕ ਪਾਸੇ ਨੂੰ ਜਾਂ ਮੇਰੇ ਘਰੇ ਲੱਗੂਗਾ ਨਾ ਸਿਸਟਮ ਸਾਰਾ। ਸਾਰਾ ਜਿਹੜੇ ਕੈਮਰੇ ਲੱਗਣੇ ਉਹਨਾਂ ਦਾ ਜਿਹੜਾ ਰਿਸੀਵਰ ਲੱਗਣਾ ਉਹ ਆਪਣੇ ਘਰ ਦੇ ਵਿੱਚ ਲਵਾਉਣਾ। ਜ਼ਿੰਮੇਵਾਰੀ ਮੈਂ ਲੈਣੀ।